ਸਤਿ ਸ਼੍ਰੀ ਅਕਾਲ ਜੀ। ਕੜਾਹੀ 'ਚ ਇੱਕ ਚਮਚਾ ਪਾਇਆ ਦੇਸੀ ਘਿਓ ਦਾ, ਇੱਕ ਕੌਲੀ ਪਾਈ ਸੂਜੀ ਦੀ, ਘੱਟ ਸੇਕ ਤੇ ਇਹਨੂੰ ਭੁੰਨਣਾ ਹੈ। ਇੱਕ ਚਮਚਾ ਜੀਰੇ ਦਾ ਪਾਤਾ, ਜੀਰਾ ਵੀ ਵਿੱਚੇ ਭੁੰਨ ਲਿਆ ਆਪਾਂ। ਸੂਜੀ ਨੂੰ ਭੁੰਨ ਕੇ ਕੱਢ ਲਿਆ। ਫਿਰ ਆਪਾਂ ਘਿਓ ਦਾ ਚਮਚਾ ਪਾਇਆ, ਮੂੰਗਫਲੀ ਤੇ ਕਾਜੂ ਆਪਾਂ ਪਾ ਕੇ ਉਹ ਵੀ ਰੋਸਟ ਕਰਕੇ ਕੱਢ ਲਏ ਆ। ਫਿਰ ਚਮਚਾ ਘਿਓ ਦਾ ਪਾ ਕੇ ਆਪਾਂ ਪਾਈ ਰਾਈ, ਪਿਆਜ਼ ਥੋੜ੍ਹਾ ਜਿਹਾ ਪਕਾ ਕੇ ਹਰੀ ਮਿਰਚ ਤੇ ਅਦਰਕ ਕਰਸ਼ ਕਰਕੇ ਪਾਤਾ, ਕੜੀ ਪੱਤਾ ਪਾ ਦਿੱਤਾ ਆ, ਮਟਰ ਤੇ ਗਾਜਰ ਪਾ ਦਿੱਤੇ ਆ। ਤੇ ਜਿਹੜੀ ਕੌਲੀ ਨਾਲ ਆਪਾਂ ਸੂਜੀ ਲਈ ਸੀ, ਉਹੀ ਤਿੰਨ ਕੌਲੀ ਆਪਾਂ ਪਾਣੀ ਦੇ ਪਾਤੇ। ਕਾਲੀ ਮਿਰਚ ਤੇ ਨਮਕ ਪਾ ਕੇ ਆਪਾਂ ਉਬਾਲ ਲਿਆ ਪਾਣੀ ਨੂੰ ਚੰਗੀ ਤਰ੍ਹਾਂ। ਜਿਹੜੀ ਸੂਜੀ ਆਪਾਂ ਭੁੰਨੀ ਸੀ, ਉਹ ਥੋੜ੍ਹੀ ਥੋੜ੍ਹੀ ਪਾ ਕੇ ਮਿਕਸ ਕਰਤੀ ਆ ਤੇ ਮਿਕਸ ਕਰਕੇ ਆਪਾਂ ਢੱਕ ਦਿੱਤਾ ਸੀਗਾ ਤੇ ਬਹੁਤ ਹੀ ਟੇਸਟੀ ਉਪਮਾ ਬਣ ਕੇ ਆਪਣਾ ਤਿਆਰ ਹੋ ਜਾਂਦਾ ਇਸ ਤਰ੍ਹਾਂ। ਫਿਰ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਪਾਇਆ, ਜਿਹੜੇ ਮੂੰਗਫਲੀ ਤੇ ਕਾਜੂ ਰੱਖੇ ਸੀ ਉਹ ਪਾਤੇ ਆ, ਥੋੜ੍ਹਾ ਜਿਹਾ ਹਰਾ ਧਨੀਆ ਪਾ ਕੇ ਮਿਕਸ ਕਰਤਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਦੇਖੋ ਜੀ, ਉਪਮਾ ਕਿੰਨਾ ਸੋਹਣਾ ਆਪਣਾ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਸਤਿ ਸ੍ਰੀ ਅਕਾਲ ਜੀ।